ਇਹ ਮਾਹੌਲ ਖ਼ਰਾਬ ਚੱਲ ਰਿਹਾ ਜੀ ਹੁਣ ਤਾਂ। ਲੇਬਰ ਨੂੰ ਦਿਹਾੜੀ ਮਿਲਦੀ ਨਹੀਂ, ਕੰਮ ਮਿਲਦਾ ਨਹੀਂ। ਕੰਮ ਇੰਨਾ ਵਾ, ਦੋ ਦੋ ਸੌ ਰੁਪਏ ਕੰਮ ਕਰਾਉਂਦੇ ਨੇ ਲੋਕ। ਆ ਦਿਹਾੜੀ ਚੱਲਦੀ ਸੱਤ ਸੌ ਰੁਪਏ ਦਿਹਾੜੀ। ਕੰਮ ਚੱਲਦਾ ਵਾ, ਬੰਦੇ ਭਜਾ ਦਿੰਦੇ ਨੇ ਉੱਥੋਂ। ਕੰਮ ਕਰਾਓ ਉਹ ਜੋ ਕੰਮ ਲੱਗੇ ਵਧੀਆ ਬੰਦੇ ਨੂੰ, ਪੈਸੇ ਤਾਂ ਭਰਦੇ ਨਹੀਂ ਲੋਕ। ਕੰਮ ਕਰਾ ਲੈਂਦੇ ਡਬਲ ਡਬਲ ਕੰਮ ਕਰਾ ਲੈਂਦੇ, ਪੈਸੇ ਭਰਦੇ ਨਹੀਂ, ਛੇ ਸੌ ਪੰਜ ਸੌ ਰੁਪਏ ਦਿੰਦੇ ਨੇ।
ਪਰ ਹੁਣ ਵੋਟਾਂ ਦਾ ਦੌਰ ਚੱਲ ਰਿਹਾ, ਲੀਡਰ ਆਉਂਦੇ ਆ ਪਿੰਡਾਂ 'ਚ?
ਲੀਡਰ ਆਉਂਦੇ ਨੇ ਜੀ, ਹੱਥ ਜੋੜ ਕੇ ਚੱਲ ਜਾਂਦੇ ਨੇ, ਕਰਦੇ ਕੁਛ ਹੈ ਨਹੀਂ। ਜੋ ਕੁਛ ਕਰਨਗੇ ਤਾਂ ਹੀ ਕਰਾਂਗੇ ਵੀ ਲੇਬਰ ਵੀ, ਤਾਂ ਹੀ ਵੋਟਰ ਬਣਗੇ। ਜੋ ਲੇਬਰ ਨੂੰ ਕੁਛ ਦੇਵੋਗੇ ਤਾਂ ਹੀ ਕਰੂੰਗਾ ਕੁਛ ਲੇਬਰ।
ਤੇ ਕੀ ਲੱਗਦਾ ਕਿ ਤੁਹਾਡੇ ਇੱਥੇ ਪਹਿਲਾਂ ਐਮਪੀ,
ਜਨਤਾ ਕਲੋਨੀ ਅਸੀਂ ਸਾਡੇ ਕਿੱਦਾਂ ਮਤਲਬ?
ਤੁਹਾਡੇ ਪਹਿਲਾਂ ਇੱਥੇ ਐਮਪੀ ਰਵਨੀਤ ਬਿੱਟੂ ਹੋਰੀ ਸੀ, ਕੀ ਲੱਗਦਾ ਕਦੇ ਮਿਲੇ ਸੀ, ਕਦੇ ਗੱਲਬਾਤ ਹੋਈ ਉਹਨਾਂ ਨਾਲ ਵੀ ਉਹਨਾਂ ਨਾਲ ਇਹ ਮੁੱਦੇ ਚੱਕੇ ਉਹਨਾਂ
ਅੱਛਾ ਜੀ।
ਆ ਕੇ ਚੱਲ ਜਾਂਦੇ ਜੀ।
ਕੋਲ?
ਚੱਲ ਜਾਂਦੇ ਨੇ ਆ ਕੇ ਜੀ, ਚੱਲ ਜਾਂਦੇ ਨੇ।
ਉਹ ਤਾਂ ਆਏ ਵੀ ਨਹੀਂ ਸਾਡੇ ਕੋਲੇ।
ਉਹ ਇੱਥੇ ਆਉਂਦੇ ਵੀ ਨਹੀਂ ਜੀ, ਦੇਖਦੇ ਵੀ ਨਹੀਂ। ਉਹ ਤਾਂ ਵੋਟਾਂ ਹੁਣ ਵੋਟ ਵੋਟ ਚੱਲਦੀਆਂ ਨੇ, ਵੋਟ ਚੱਲਦੀਆਂ ਨੇ ਹੁਣ।
ਬਸ ਵੋਟ ਟਾਈਮ ਤੇ ਆਣ ਕੇ ਵੋਟ ਜਦੋਂ।
ਹੁਣ ਤਾਂ ਗੇੜੇ ਮਾਰ ਜਾਣਗੇ ਉਹ। ਜੇ ਵੋਟ ਖਤਮ ਹੋ ਗਈਆਂ ਫਿਰ ਉਹਨਾਂ ਨੂੰ ਦੇਖਣਾ ਵੀ ਨਹੀਂ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ।
ਉਹ ਤਾਂ ਹੁਣ ਬੀਜੇਪੀ ਚਲੇ ਗਏ ਨੇ।
ਬਸ ਹੁਣ ਦੇਖਣਾ ਹੀ ਨਹੀਂ ਉਹਨੇ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਜੀ।
ਮਾਨ ਸਰਕਾਰ ਦੇ ਨਾਲ ਉਹਨਾਂ ਤੋਂ ਕੀ ਮੰਗ ਰੱਖਦੇ ਹੋ? ਮਾਨ ਪੰਜਾਬ ਦੇ ਵਿੱਚ ਮਾਨ ਸਰਕਾਰ ਹੈ।
ਇਸ ਤਾਂ ਕਹਿ ਰਹੇ ਹਾਂ ਵੀ ਲੇਬਰਾਂ ਨੂੰ ਕੰਮ ਵਧੀਆ ਮਿਲੇ, ਦਿਹਾੜੀ ਵਧੀਆ ਮਿਲੇ, ਠੀਕ ਹੈ ਨਹੀਂ, ਕੋਈ ਤਕਲੀਫ ਨਾ ਹੋਵੇ। ਬਸ ਇਹੀ ਚਾਹੀਦਾ ਆਪਾਂ ਨੂੰ, ਹੋਰ ਕੁਝ ਨਹੀਂ ਚਾਹੀਦਾ ਜੀ।